ਭੰਗੜੇ ਦਾ ਕਿੰਗ ਆਪਣੀ ਐਲਬਮ ਆਈ ਹੈ, ਉਹਦਾ ਟਾਈਟਲ ਗੀਤ ਭੱਟੀ ਭੜੀ ਵਾਲਾ ਮੇਰਾ ਛੋਟਾ ਵੀਰ ਉਹਦਾ ਲਿਖਿਆ ਹੋਇਆ। ਇੱਥੇ ਬਣੇ ਰਹੋ। ਉਸ ਤੋਂ ਬਾਅਦ ਆਪਾਂ ਰੰਗਲਾ ਪੰਜਾਬ ਤੇ ਲੱਕ ਦਾ ਹੁਲਾਰਾ ਸਾਰੇ ਗੀਤ ਪੇਸ਼ ਕਰਕੇ ਜਾਣੇ ਆ ਜੀ। ਲਓ ਜੀ, ਮੈਂ ਪੇਸ਼ ਕਰਨ ਲੱਗਾ ਗੀਤ ਇਹ ਭੰਗੜੇ ਦਾ ਕਿੰਗ, ਇੱਕ ਡੂਇਟ ਹੈ। ਹੁਣ ਤੁਸੀਂ ਆਪੇ ਹੀ ਬੁੱਝ ਲਿਓ, ਗੁਰਲੇਜ਼ ਅਖਤਰ ਜੀ ਨੇ ਗਾਇਆ ਹੈ ਕਿ ਉਹਨਾਂ ਦੀਆਂ ਲਾਈਨਾਂ ਕਿਹੜੀਆਂ ਤੇ ਕਿਹੜੀਆਂ ਮੇਰੀਆਂ, ਇਹ ਤੁਸੀਂ ਅੰਦਾਜ਼ਾ ਲਾ ਲਿਓ। ਹੁਣ ਮੈਂ ਹੀ ਗੁਰਲੇਜ਼ ਅਖਤਰ ਆ ਤੇ ਮੈਂ ਹੀ ਸਰਬਜੀਤ ਚੀਮਾ ਜੀ। ਆਓ ਜੀ ਜੀ। ਆਓ ਜੀ। ਜੀ। ਮੇਰੀ ਕੁੜੀਆਂ ਚ ਪੂਰੀਆਂ ਚੜਾਈ ਵੇ, ਪੂਰੀ ਬੱਲੇ ਬੱਲੇ ਟਾਉਣ ਚ ਕਰਾਈ ਵੇ। ਮੇਰੀ ਕੁੜੀਆਂ ਚ ਪੂਰੀਆਂ ਚੜਾਈ ਵੇ, ਪੂਰੀ ਬੱਲੇ ਬੱਲੇ ਟਾਉਣ ਚ ਕਰਾਈ ਵੇ। ਮਾਰਾ ਅੱਡੀ ਸਾਰਾ ਚੰਡੀਗੜ੍ਹ ਨੱਚਦਾ, ਅੱਡੀ ਸਾਰਾ ਚੰਡੀਗੜ੍ਹ ਨੱਚਦਾ ਵੇ, ਹਿੱਲੇ ਬਹਿਰੀਨ ਮੁੰਡਿਆ। ਮੈਨੂੰ ਠਾ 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 ਸਲੂਟ ਵੱਜਦੇ ਵੇ, ਮੈਂ ਗਿੱਧੇ ਦੀ ਕਵੀਨ ਮੁੰਡਿਆ। ਮੈਨੂੰ ਭੰਗੜੇ ਦਾ ਕਿੰਗ ਆਖਦੇ, ਜੇ ਤੂੰ ਗਿੱਧੇ ਦੀ ਕਵੀਨ ਕੁੜੀਏ। ਮੈਨੂੰ ਭੰਗੜੇ ਦਾ ਕਿੰਗ ਆਖਦੇ, ਜੇ ਤੂੰ ਗਿੱਧੇ ਦੀ ਕਵੀਨ ਕੁੜੀਏ। ਤੇਰਾ ਨਾਂ ਲਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਂ ਲਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਨੀ ਤੂੰ ਛੱਡ ਫੋਕੀ ਟੋਰ ਟੂਰ ਮਾਰਨੀ, ਨੀ ਤੂੰ ਛੱਡ।